ਸਤਨਾਮ। ਬੋਲਣਾ ਜੀ ਸਦਾ ਸਤਿਨਾਮ। ਬਾਣੀ ਹਫਤਾਵਾਰ ਬਾਣੀ ਸਤਿਗੁਰੂ ਰਵਿਦਾਸ ਜੀਓ ਕੀ। ਸੋਹੰਗ ਸਤਨਾਮ ਧਿਆਓ। ਐਤਵਾਰ ਅੰਮ੍ਰਿਤ ਦਾ ਭਰਿਆ, ਬੋਲੇ ਅੰਮ੍ਰਿਤ ਬੈਨਾ। ਗੁਰੂ ਕਾ ਸ਼ਬਦ ਜਪੋ ਦਿਨ ਰਾਤੀ, ਤਾਂ ਆਵੇ ਸੁਖ ਚੈਨ। ਐਤਵਾਰ ਵੀ ਸਫਲ ਹੈ ਹਰ ਕਾ ਸਿਮਰਨ ਸਾਰ। ਰਵਿਦਾਸ ਜੋ ਨਾਮ ਉਚਾਰੀਏ, ਪਾਇਆ ਮੁਖ ਦੁਆਰ। ਐਤਵਾਰ ਵੀ ਸਫਲ ਹੈ ਹਰ ਕਾ ਸਿਮਰਨ ਸਾਰ। ਰਵਿਦਾਸ ਜੋ ਨਾਮ ਉਚਾਰੀਏ, ਪਾਇਆ ਮੁਖ ਦੁਆਰੇ। ਠੀਕ। ਸਤਨਾਮ। ਬੋਲਣਾ ਜੀ ਸਦਾ ਹੀ ਸਤਨਾਮ। ਤੋ ਸਾਰੀ ਸੰਗਤ ਨੂੰ ਦਾਸ ਵੱਲੋਂ ਜੈ ਗੁਰੂਦੇਵ, ਧੰਨ ਗੁਰੂਦੇਵ ਜੀ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ।